ਇੱਕ ਨੌਜਵਾਨ ਸੰਨਿਆਸੀ ਨੇ ਆਪਣੇ ਗੁਰੂ ਨੂੰ ਪੁੱਛਿਆ, ਗੁਰੂ ਜੀ, ਤੁਸੀਂ ਹਮੇਸ਼ਾ ਖੁਸ਼ ਤੇ ਚਿੰਤਾ ਤੋਂ ਮੁਕਤ ਰਹਿੰਦੇ ਹੋ। ਜਦੋਂ ਮੈਂ ਤੁਹਾਨੂੰ ਇਸ ਆਨੰਦ ਤੇ ਖੁਸ਼ੀ ਦਾ ਕਾਰਨ ਪੁੱਛਦਾ ਤਾਂ ਤੁਸੀਂ ਆਖ ਦਿੰਦੇ ਹੋ ਕਿ ਇਹ ਸਾਰਾ ਸੰਸਾਰ ਬੇਅੰਤ ਆਨੰਦ ਵਿੱਚ ਪ੍ਰਗਟ ਹੋ ਰਿਹਾ ਹੈ, ਆਨੰਦ ਤੇ ਪਿਆਰ ਤੋਂ ਇਲਾਵਾ ਕੁਝ ਨਹੀਂ ਹੈ। ਪਰ ਗੁਰੂ ਜੀ, ਜੇ ਇਹ ਗੱਲ ਸੱਚ ਹੈ ਤਾਂ ਮੇਰਾ ਮਨ ਸਦਾ ਖੁਸ਼ ਕਿਉਂ ਨਹੀਂ ਰਹਿੰਦਾ ਤੇ ਮੈਨੂੰ ਇਸ ਸੰਸਾਰ ਵਿੱਚ ਇੰਨੇ ਸਾਰੇ ਲੋਕ ਪਰੇਸ਼ਾਨ ਕਿਉਂ ਦਿਖਦੇ ਨੇ? ਗੁਰੂ ਨੇ ਕਿਹਾ ਕਿ ਇਸ ਸੰਸਾਰ ਦਾ ਆਕਰਸ਼ਣ ਮਾਇਆ ਹੈ ਤੇ ਆਪਣੇ ਆਪ ਨੂੰ ਨਾ ਜਾਣਨਾ ਅਗਿਆਨਤਾ ਹੈ। ਇਹ ਦੋਵੇਂ ਚੀਜ਼ਾਂ ਇੱਕੋ ਜਿਹੀਆਂ ਹੀ ਨੇ, ਜਿਸ ਕਾਰਨ ਮਨ ਦੁਖੀ ਰਹਿੰਦਾ ਹੈ। ਨੌਜਵਾਨ ਸੰਨਿਆਸੀ ਨੇ ਕਿਹਾ ਕਿ ਗੁਰੂ ਜੀ, ਮਾਇਆ, ਮੋਹ, ਅਗਿਆਨਤਾ ਇਹ ਸਭ ਮੇਰੇ ਲਈ ਕਿਤਾਬੀ ਧਾਰਨਾ ਹੈ। ਮੈਂ ਇਹਨਾਂ ਨੂੰ ਕਦੇ ਅਮਲ ਦੇ ਤੌਰ ਤੇ ਨਹੀਂ ਸਮਝ ਸਕਿਆ। ਭੋਲੇ ਭਾਲੇ ਸੰਨਿਆਸੀ ਦੀ ਗੱਲ ਸੁਣ ਕੇ ਗੁਰੂ ਹੱਸਣ ਲੱਗੇ। ਉਹਨਾਂ ਨੇ ਕਿਹਾ ਕਿ ਰਾਤ ਹੋ ਚੁੱਕੀ ਹੈ, ਅਸੀਂ ਕੱਲ੍ਹ ਇਸ ਬਾਰੇ ਚਰਚਾ ਕਰਾਂਗੇ। 2-3 ਦਿਨ ਬੀਤ ਗਏ, ਪਰ ਗੁਰੂ ਨੇ ਮਾਇਆ ਤੇ ਮਨ ਬਾਰੇ ਕੋਈ ਚਰਚਾ ਨਹੀਂ ਕੀਤੀ। ਫਿਰ ਇੱਕ ਅਜੀਬ ਘਟਨਾ ਵਾਪਰੀ ਜਿਸ ਨੇ ਨੌਜਵਾਨ ਸੰਨਿਆਸੀ ਨੂੰ ਮਾਇਆ ਦੀ ਸਿੱਧੀ ਝਲਕ ਦਿੱਤੀ। ਹੋਇਆ ਇੰਜ ਕਿ ਇੱਕ ਦਿਨ ਗੁਰੂ ਤੇ ਚੇਲਾ ਦੋਵੇਂ ਸਵੇਰੇ ਨਦੀ ਤੇ ਇਸ਼ਨਾਨ ਕਰਨ ਗਏ। ਵਾਪਸੀ ਵੇਲੇ ਉਹਨਾਂ ਨੇ ਪਹਾੜਾਂ ਵਿੱਚ ਇੱਕ ਹੋਰ ਰਸਤਾ ਫੜਿਆ, ਜੋ ਥੋੜ੍ਹਾ ਔਖਾ ਜ਼ਰੂਰ ਸੀ ਪਰ ਛੋਟਾ ਵੀ ਸੀ। ਉਸ ਨਵੇਂ ਰਸਤੇ ਤੇ ਉਹਨਾਂ ਨੂੰ ਇੱਕ ਵੱਡਾ ਸਾਰਾ ਬੋਹੜ ਦੇ ਦਰਖਤ ਵਰਗਾ ਅਜੀਬ ਜਿਹਾ ਰੁੱਖ ਦਿਖਿਆ। ਜਿਵੇਂ ਹੀ ਗੁਰੂ ਉਸ ਦਰਖਤ ਦੇ ਕੋਲੋਂ ਦੀ ਲੰਘੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਾ ਕਿ ਉਹ ਦਰਖਤ ਉਹਨਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ। ਗੁਰੂ ਰੁੱਖ ਵੱਲ ਖਿੱਚੇ ਚਲੇ ਗਏ ਤੇ ਜਾ ਕੇ ਉਸ ਰੁੱਖ ਨਾਲ ਚਿਪਕ ਗਏ। ਜਦੋਂ ਅਜਿਹਾ ਹੋਇਆ ਤਾਂ ਉਹ ਚਿੰਤਤ ਸੁਰ ਵਿੱਚ ਮਦਦ ਲਈ ਪੁਕਾਰਨ ਲੱਗੇ, ਅਰੇ ਜਲਦੀ ਕਰੋ, ਮੈਨੂੰ ਉਸ ਰੁੱਖ ਨੇ ਫੜ ਲਿਆ ਹੈ, ਮੈਂ ਇਸ ਨਾਲ ਚਿੰਬੜ ਗਿਆ ਵਾਂ, ਮੇਰੀ ਮਦਦ ਕਰੋ। ਨੌਜਵਾਨ ਸੰਨਿਆਸੀ ਹੈਰਾਨ ਰਹਿ ਗਿਆ, ਕਿਉਂਕਿ ਉਸਨੇ ਆਪਣੇ ਗੁਰੂ ਨੂੰ ਉਸ ਦਿਨ ਤੋਂ ਪਹਿਲਾਂ ਕਦੇ ਵੀ ਬੇਵਸ ਤੇ ਪਰੇਸ਼ਾਨ ਨਹੀਂ ਦੇਖਿਆ ਸੀ। ਸੰਨਿਆਸੀ ਨੂੰ ਖੜ੍ਹਾ ਦੇਖ ਕੇ ਗੁਰੂ ਹੋਰ ਉੱਚੀ ਉੱਚੀ ਬੋਲੇ, ਕੀ ਤੂੰ ਮੇਰਾ ਚੇਲਾ ਨਹੀਂ ਹੈ ਜੋ ਇਸ ਤਰ੍ਹਾਂ ਦੂਰ ਖੜ੍ਹਾ ਹੈ? ਤੁਰੰਤ ਮੇਰੀ ਮਦਦ ਕਰ, ਮੇਰੀਆਂ ਲੱਤਾਂ ਖਿੱਚ, ਇਹ ਰੁੱਖ ਮੇਰੀਆਂ ਸ਼ਕਤੀਆਂ ਖਿੱਚ ਰਿਹਾ ਹੈ, ਮੈਂ ਅੰਦਰੋਂ ਬੇਚੈਨ ਮਹਿਸੂਸ ਕਰ ਰਿਹਾ, ਜਲਦੀ ਨਾਲ ਮੇਰੀ ਮਦਦ ਕਰ। ਪਰ ਸੰਨਿਆਸੀ ਦੇ ਪੈਰ ਅੱਗੇ ਨਹੀਂ ਵਧ ਰਹੇ ਸੀ। ਉਹ ਸੋਚਣ ਲੱਗਾ ਕਿ ਜੇਕਰ ਮੈਂ ਇਸ ਦਰਖਤ ਦੇ ਕੋਲ ਜਾਵਾਂਗਾ ਤਾਂ ਕਿਤੇ ਮੈਨੂੰ ਵੀ ਨਾ ਖਿੱਚ ਲਵੇ, ਤੇ ਜੇਕਰ ਅਜਿਹਾ ਹੋਇਆ ਤਾਂ ਸਾਡੀ ਦੋਹਾਂ ਦੀ ਮਦਦ ਕੌਣ ਕਰੇਗਾ? ਤਾਂ ਫਿਰ ਉਸਨੇ ਦੂਰੋਂ ਆਵਾਜ਼ ਲਗਾ ਕੇ ਕਿਹਾ, ਗੁਰੂ ਜੀ, ਤੁਸੀਂ ਇੰਨੇ ਸਾਰੇ ਲੋਕਾਂ ਦੀ ਮਦਦ ਕੀਤੀ ਹੈ ਤੇ ਅੱਜ ਤੁਹਾਨੂੰ ਮੇਰੀ ਮਦਦ ਦੀ ਲੋੜ ਹੈ। ਗੁਰੂ ਨੇ ਕਿਹਾ, ਤੂੰ ਜਲਦੀ ਮੇਰੀਆਂ ਲੱਤਾਂ ਨੂੰ ਫੜ ਕੇ ਮੈਨੂੰ ਇਸ ਰੁੱਖ ਤੋਂ ਅਲੱਗ ਕਰ। ਗੁਰੂ ਦੀ ਆਵਾਜ਼ ਵਿੱਚ ਗੰਭੀਰਤਾ ਸੀ। ਸੰਨਿਆਸੀ ਜ਼ਮੀਨ ਤੇ ਰੇਂਗਦਾ ਹੋਇਆ ਉਸ ਦਰਖਤ ਦੇ ਕੋਲ ਪਹੁੰਚ ਗਿਆ ਤੇ ਆਪਣੀ ਪੂਰੀ ਤਾਕਤ ਦੇ ਨਾਲ ਗੁਰੂ ਨੂੰ ਪੈਰਾਂ ਤੋਂ ਖਿੱਚਿਆ, ਪਰ ਉਹ ਉਹਨਾਂ ਨੂੰ ਉਸ ਰੁੱਖ ਤੋਂ ਵੱਖ ਨਾ ਕਰ ਸਕਿਆ। ਗੁਰੂ ਨੇ ਫਿਰ ਕਿਹਾ, ਮੇਰਾ ਸਰੀਰ ਇਸ ਰੁੱਖ ਦੇ ਤਣਿਆਂ ਵਿੱਚ ਧਸ ਰਿਹਾ ਹੈ, ਮੇਰੀਆਂ ਮਾਸਪੇਸ਼ੀਆਂ ਵਿੱਚ ਕੋਈ ਤਾਕਤ ਨਹੀਂ ਬਚੀ, ਮੈਂ ਬਹੁਤ ਬੇਚੈਨ ਹੋ ਰਿਹਾ, ਮੇਰੀ ਮਦਦ ਕਰੋ। ਇਹ ਸੁਣ ਕੇ ਜਵਾਨ ਸੰਨਿਆਸੀ ਇੱਕਦਮ ਰੁਕ ਗਿਆ। ਉਸਨੇ ਡੂੰਘਾ ਸਾਹ ਲਿਆ ਤੇ ਸੋਚ ਕੇ ਬੋਲਿਆ, ਗੁਰੂ ਜੀ, ਇਹ ਕਿਵੇਂ ਸੰਭਵ ਹੈ? ਰੁੱਖ ਦੇ ਤਣਿਆਂ ਵਿੱਚ ਤੁਹਾਨੂੰ ਫੜਨ ਦੀ ਤਾਕਤ ਨਹੀਂ ਹੈ, ਸਗੋਂ ਤੁਸੀਂ ਹੀ ਆਪਣੇ ਹੱਥਾਂ ਨਾਲ ਰੁੱਖ ਨੂੰ ਜਕੜ ਰੱਖਿਆ ਹੈ। ਫਿਰ ਤੁਸੀਂ ਮੇਰੇ ਤੋਂ ਕਿਉਂ ਮਦਦ ਮੰਗ ਰਹੇ ਹੋ? ਨੌਜਵਾਨ ਸੰਨਿਆਸੀ ਦੀਆਂ ਗੱਲਾਂ ਸੁਣ ਕੇ ਗੁਰੂ ਹੱਸਣ ਲੱਗ ਪਏ ਤੇ ਤੁਰੰਤ ਉਹਨਾਂ ਨੇ ਉਸ ਦਰਖਤ ਨੂੰ ਛੱਡ ਦਿੱਤਾ ਤੇ ਸੰਨਿਆਸੀ ਨੂੰ ਬੋਲੇ ਕਿ ਇਹੀ ਮਾਇਆ ਹੈ। ਅਸੀਂ ਮਨ ਨੂੰ ਕਦੇ ਨਹੀਂ ਛੱਡਦੇ, ਫਿਰ ਕਹਿੰਦੇ ਹਾਂ ਕਿ ਮਨ ਸਾਨੂੰ ਪਰੇਸ਼ਾਨ ਕਰਦਾ ਹੈ। ਗਲਤ ਗੱਲ ਵਿੱਚ ਵਿਸ਼ਵਾਸ ਕਰਨਾ ਹੀ ਮਾਇਆ ਹੈ, ਇੱਕ ਭੁਲੇਖਾ ਹੈ। ਜਵਾਨ ਸੰਨਿਆਸੀ ਨੇ ਪੁੱਛਿਆ ਕਿ ਗੁਰੂ ਜੀ, ਜਦੋਂ ਅਸੀਂ ਜਾਣਦੇ ਹਾਂ ਕਿ ਮਨ ਸਾਨੂੰ ਦੁਖੀ ਕਰਦਾ ਹੈ ਤਾਂ ਅਸੀਂ ਮਨ ਨੂੰ ਕਿਉਂ ਨਹੀਂ ਛੱਡ ਪਾਉਂਦੇ? ਤਾਂ ਗੁਰੂ ਬੋਲੇ, ਕਿਉਂਕਿ ਅਸੀਂ ਬਾਹਰਲੇ ਸੁੱਖਾਂ ਰਾਹੀਂ ਖੁਦ ਨੂੰ ਸੰਤੁਸ਼ਟ ਰੱਖਣਾ ਚਾਹੁੰਦੇ ਹਾਂ, ਇਸ ਲਈ ਬਹੁਤ ਸਾਰੀਆਂ ਇੱਛਾਵਾਂ ਨੂੰ ਫੜੀ ਰੱਖਦੇ ਹਾਂ। ਇੱਛਾਵਾਂ ਨੂੰ ਫੜਨਾ ਹੀ ਮਨ ਨੂੰ ਫੜਨਾ ਹੈ ਤੇ ਮਨ ਨੂੰ ਫੜਨਾ ਹੀ ਮਾਇਆ ਹੈ। ਇਸੇ ਮਾਇਆ ਦੇ ਕਾਰਨ ਸਾਨੂੰ ਲੱਗਦਾ ਹੈ ਕਿ ਅਸੀਂ ਕਮਜ਼ੋਰ ਤੇ ਫਸੇ ਹੋਏ ਹਾਂ, ਪਰ ਅਜਿਹਾ ਹੈ ਨਹੀਂ। ਅਸੀਂ ਹਮੇਸ਼ਾ ਮਨ ਤੋਂ ਮਜ਼ਬੂਤ ਹਾਂ, ਮਨ ਦੇ ਮਾਲਕ ਹਾਂ, ਕਿਉਂਕਿ ਅਸੀਂ ਜਦੋਂ ਵੀ ਚਾਹੀਏ ਮਨ ਤੋਂ ਧਿਆਨ ਹਟਾ ਕੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ। ਇਸ ਤੋਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਮਨ ਸਾਡੇ ਤੋਂ ਹੈ, ਅਸੀਂ ਮਨ ਤੋਂ ਨਹੀਂ। ਪਰ ਇੱਛਾਵਾਂ ਦੇ ਮਗਰ ਭੱਜਦੇ ਭੱਜਦੇ ਅਸੀਂ ਇਹ ਗੱਲ ਨੂੰ ਭੁੱਲ ਜਾਂਦੇ ਹਾਂ ਤੇ ਕਮਜ਼ੋਰ ਮਹਿਸੂਸ ਕਰਦੇ ਹਾਂ। ਇਹੀ ਮਾਇਆ ਹੈ। ਸੰਨਿਆਸੀ ਨੇ ਪੁੱਛਿਆ ਕਿ ਅਸੀਂ ਭੁੱਲਣਾ ਕਿਵੇਂ ਛੱਡਾਂਗੇ, ਆਪਣੇ ਆਪ ਨੂੰ ਮਨ ਤੋਂ ਦੂਰ ਕਿਵੇਂ ਕਰਾਂਗੇ? ਤਾਂ ਗੁਰੂ ਬੋਲੇ, ਜਿਸ ਤਰ੍ਹਾਂ ਵੱਡੀਆਂ ਵੱਡੀਆਂ ਲਹਿਰਾਂ ਸਥਿਰ ਚਟਾਨ ਨੂੰ ਹਿਲਾ ਨਹੀਂ ਸਕਦੀਆਂ, ਉਸੇ ਤਰ੍ਹਾਂ ਤੁਹਾਨੂੰ ਵਿਚਾਰਾਂ ਦੀ ਗਤੀ ਤੋਂ ਵੱਧ ਸਥਿਰ ਤੇ ਸ਼ਕਤੀਸ਼ਾਲੀ ਬਣਨਾ ਪਵੇਗਾ। ਤੇ ਇਹ ਸ਼ਕਤੀ ਕਿਵੇਂ ਜਾਗਰਿਤ ਹੋਵੇਗੀ? ਪਹਿਲਾ ਪਾਠ, ਗੁਰੂ ਨੇ ਕਿਹਾ, ਜੋ ਤੁਸੀਂ ਮੰਨ ਲਓਗੇ ਉਹੀ ਸੱਚ ਹੈ। ਹੁਣ ਤੱਕ ਤੁਸੀਂ ਝੂਠੀਆਂ ਗੱਲਾਂ ਉੱਪਰ ਵਿਸ਼ਵਾਸ ਕਰਦੇ ਆ ਰਹੇ ਹੋ ਕਿ ਮਨ ਹੈ ਤੇ ਮੈਨੂੰ ਪਰੇਸ਼ਾਨ ਕਰਦਾ ਹੈ, ਇਸ ਲਈ ਤੁਸੀਂ ਮਨ ਦੇ ਸਾਹਮਣੇ ਕਮਜ਼ੋਰ ਵੀ ਮਹਿਸੂਸ ਕਰਦੇ ਹੋ। ਹਰ ਰੋਜ਼ ਹਰ ਪਲ ਆਪਣੇ ਆਪ ਨੂੰ ਬਾਰ-ਬਾਰ ਯਾਦ ਕਰਾਓ, ਬਾਰ-ਬਾਰ ਮਹਿਸੂਸ ਕਰੋ ਕਿ ਜਿੱਥੇ ਵੀ ਮੈਂ ਧਿਆਨ ਦਿੰਦਾ ਵਾਂ ਉੱਥੇ ਹੀ ਮੇਰਾ ਮਨ ਜਾਂਦਾ ਹੈ। ਜੇ ਮੈਂ ਆਪਣੇ ਸਾਹਾਂ 'ਤੇ ਧਿਆਨ ਦੇਵਾਂ ਤਾਂ ਮੇਰਾ ਮਨ ਸ਼ਾਂਤ ਹੋ ਜਾਂਦਾ ਹੈ, ਜਾਣੀ ਕਿ ਮੈਂ ਮਨ ਦਾ ਮਾਲਕ ਹਾਂ ਤੇ ਮਨ ਮੇਰਾ ਸੇਵਕ ਹੈ। ਮਨ ਤੋਂ ਮਜ਼ਬੂਤ ਬਣਨ ਲਈ, ਹਮੇਸ਼ਾ ਖੁਸ਼ ਰਹਿਣ ਲਈ ਦੂਜਾ ਪਾਠ, ਸ਼ਿਕਾਇਤਾਂ ਤੋਂ ਦੂਰ ਰਹੋ। ਗੁਰੂ ਨੇ ਕਿਹਾ ਕਿ ਇਹ ਸੰਸਾਰ ਕੇਵਲ ਤੇਰੇ ਮਨ ਦਾ ਇੱਕ ਅੰਦਾਜ਼ਾ ਹੈ ਤੇ ਇਸ ਮਨ ਦੀ ਆਦਤ ਹੈ ਕਿ ਉਹ ਆਪਣੀਆਂ ਕਮੀਆਂ ਨੂੰ, ਆਪਣੀਆਂ ਚਿੰਤਾਵਾਂ ਨੂੰ ਹੀ ਸੰਸਾਰ ਵਿੱਚ ਦੇਖਦਾ ਹੈ। ਜਿੰਨਾ ਜ਼ਿਆਦਾ ਤੁਸੀਂ ਚਿੰਤਾਵਾਂ ਤੇ ਸਮੱਸਿਆਵਾਂ ਤੇ ਧਿਆਨ ਕੇਂਦਰਿਤ ਕਰੋਗੇ, ਓਨਾ ਹੀ ਜ਼ਿਆਦਾ ਉਹ ਤੁਹਾਡੇ ਤੇ ਹਾਵੀ ਹੁੰਦੇ ਜਾਣਗੇ। ਤੁਹਾਨੂੰ ਇਹ ਹਰ ਜਗ੍ਹਾ ਤੇ ਲੋਕਾਂ ਵਿੱਚ ਵੀ ਦਿਖਣਗੀਆਂ। ਇਸ ਲਈ ਵੱਡੇ ਤੋਂ ਵੱਡੇ ਅਧਿਆਤਮਿਕ ਲੋਕ ਵੀ ਸੰਸਾਰ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਦੁਵਿਧਾ ਵਿੱਚ ਪਏ ਰਹਿੰਦੇ ਨੇ। ਉਹ ਇਹ ਕਦੇ ਵੀ ਸਵੀਕਾਰ ਨਹੀਂ ਕਰ ਪਾਉਂਦੇ ਕਿ ਉਹ ਆਪਣੇ ਹੀ ਮਨ ਦੀਆਂ ਕਮੀਆਂ ਨੂੰ ਬਾਹਰ ਦੇਖ ਰਹੇ ਨੇ ਤੇ ਇਸੇ ਲਈ ਹੀ ਉਹ ਆਪਣੇ ਧਿਆਨ ਸਿਮਰਨ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਪਾਉਂਦੇ।
ਇਸ ਲਈ ਜਦੋਂ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਸ ਦਾ ਧੰਨਵਾਦ ਕਰੋ ਤੇ ਆਪਣੇ ਆਪ ਨੂੰ ਯਾਦ ਦਿਵਾਓ ਕਿ ਇਹ ਮਨ ਹੀ ਹੈ ਜੋ ਸ਼ਿਕਾਇਤ ਕਰਦਾ ਹੈ, ਇਹ ਮਨ ਹੀ ਹੈ ਜੋ ਦੁਖੀ ਰਹਿੰਦਾ ਹੈ ਤੇ ਮੈਂ ਕੇਵਲ ਮਨ ਨੂੰ ਦੇਖਦਾ ਵਾਂ। ਇਸ ਸੱਚਾਈ ਨੂੰ ਮਹਿਸੂਸ ਕਰੋ। ਇਸ ਸੱਚਾਈ ਨੂੰ ਸਮਝਣ ਨਾਲ ਮਨ ਤੇ ਤੁਹਾਡੇ ਵਿਚਲੀ ਦੂਰੀ ਉਜਾਗਰ ਹੋ ਜਾਵੇਗੀ ਤੇ ਫਿਰ ਤੁਸੀਂ ਸ਼ਾਂਤੀ ਮਹਿਸੂਸ ਕਰੋਗੇ। ਤੀਜਾ ਸਬਕ, ਗਿਆਨ ਤੇ ਅਗਿਆਨਤਾ। ਗੁਰੂ ਨੇ ਕਿਹਾ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਮਨ ਸਾਡਾ ਸ਼ਾਂਤ ਹੁੰਦਾ ਹੈ ਤਾਂ ਸਭ ਕੁਝ ਚੰਗਾ ਲੱਗਦਾ ਹੈ। ਮਨ ਅੰਦਰੋਂ ਆਨੰਦ ਤੇ ਖੁਸ਼ੀ ਮਹਿਸੂਸ ਕਰਦਾ ਹੈ। ਗਿਆਨ ਦਾ ਮਤਲਬ ਇਹ ਜਾਣਨਾ ਹੈ ਕਿ ਪੂਰੇ ਬ੍ਰਹਿਮੰਡ ਵਿੱਚ ਖੁਸ਼ੀ ਦਾ ਇੱਕੋ ਇੱਕ ਸਰੋਤ ਹੈ ਤੇ ਉਹ ਹੈ ਤੁਸੀਂ ਖੁਦ। ਬਾਹਰੀ ਵਸਤੂਆਂ ਵਿੱਚ ਕੋਈ ਰਸ ਨਹੀਂ ਹੈ, ਉਹ ਤੁਹਾਡਾ ਹੀ ਆਨੰਦ ਹੈ ਜੋ ਬਾਹਰੋਂ ਝਲਕਦਾ ਹੈ। ਜਿਸ ਪਲ ਤੁਸੀਂ ਇਸ ਨੂੰ ਆਪਣੇ ਅਨੁਭਵ ਦੁਆਰਾ ਦੇਖੋਗੇ, ਤੁਹਾਡਾ ਮਨ ਭਟਕਣਾ ਬੰਦ ਕਰ ਦੇਵੇਗਾ ਤੇ ਤੁਹਾਨੂੰ ਆਪਣੇ ਆਪ ਹੀ ਬੈਰਾਗ ਪ੍ਰਾਪਤ ਹੋਵੇਗਾ। ਇਸ ਤੋਂ ਬਾਅਦ ਤੁਸੀਂ ਸਿਰਫ ਬਾਹਰ ਡਿਊਟੀ ਕਰੋਗੇ, ਪਰ ਅੰਦਰੋਂ ਹਮੇਸ਼ਾ ਸ਼ਾਂਤ ਅਵਸਥਾ ਵਿੱਚ ਰਹੋਗੇ। ਗੁਰੂ ਨੇ ਕਿਹਾ, ਇਸ ਸ਼ਾਂਤੀ ਦੀ ਪ੍ਰਾਪਤੀ ਲਈ ਮਨ ਦੀ ਨਾਨ ਅਟੈਚਮੈਂਟ ਦਾ ਅਭਿਆਸ ਕਰੋ। ਹਮੇਸ਼ਾ ਯਾਦ ਰੱਖੋ ਕਿ ਮੇਰਾ ਅਸਲੀ ਸੁਭਾਅ ਆਨੰਦ ਤੇ ਸ਼ਾਂਤੀ ਹੈ। ਮਨ ਮੇਰੇ ਅੰਦਰ ਪ੍ਰਗਟ ਹੋ ਰਿਹਾ ਹੈ। ਮੈਂ ਸ਼ਾਂਤੀ ਨਾਲ ਸਭ ਕੁਝ ਦੇਖ ਰਿਹਾ ਹਾਂ। ਮੈਂ ਕਦੇ ਪ੍ਰਤੀਕਿਰਿਆ ਨਹੀਂ ਕਰਦਾ। ਭਾਵ ਜੋ ਮਨ ਤੋਂ ਦੁਖੀ ਹੁੰਦਾ ਹੈ, ਮਨ ਦੀ ਸ਼ਿਕਾਇਤ ਕਰਦਾ ਹੈ, ਉਹ ਵੀ ਮਨ ਹੀ ਹੈ। ਮੈਂ ਹਮੇਸ਼ਾ ਸ਼ਾਂਤ ਰਹਿੰਦਾ ਹਾਂ ਤੇ ਸਭ ਕੁਝ ਦੇਖ ਰਿਹਾ ਹਾਂ। ਇਸੇ ਤਰ੍ਹਾਂ ਇਸ ਗੱਲ ਨੂੰ ਯਾਦ ਕਰਦੇ ਹੋਏ ਹਮੇਸ਼ਾ ਵਰਤਮਾਨ ਵਿੱਚ ਬਣੇ ਰਹੋ। ਇਹ ਮੌਜੂਦਾ ਪਲ ਵਿੱਚ ਅਸੀਮ ਅਨੰਤ ਸ਼ਾਂਤੀ ਹੈ। ਇੱਥੇ ਕੋਈ ਪ੍ਰਤੀਕਰਮ ਨਹੀਂ ਹੈ, ਸਿਰਫ ਕਾਰਵਾਈ ਹੈ। ਇਸ ਤਰ੍ਹਾਂ ਤੁਸੀਂ ਕਦੇ ਵੀ ਆਪਣੇ ਮਨ ਵਿੱਚ ਨਹੀਂ ਫਸੋਗੇ ਤੇ ਸਿੱਧੇ ਆਪਣੇ ਟੀਚੇ ਵੱਲ ਵਧਦੇ ਰਹੋਗੇ। ਸੰਖੇਪ ਵਿੱਚ ਸਮਝੀਏ ਤਾਂ ਸਭ ਤੋਂ ਪਹਿਲਾਂ ਜੋ ਵੀ ਤੁਸੀਂ ਸਵੀਕਾਰ ਕਰਦੇ ਹੋ ਉਹੀ ਸੱਚ ਹੈ। ਅਸੀਂ ਜੋ ਗਲਤ ਵਿਚਾਰ ਰੱਖਦੇ ਹਾਂ ਉਹੀ ਮਾਇਆ ਹੈ। ਅਸੀਂ ਝੂਠੀਆਂ ਗੱਲਾਂ ਉੱਪਰ ਵਿਸ਼ਵਾਸ ਕਰਦੇ ਹਾਂ ਕਿ ਮਨ ਮੈਨੂੰ ਪਰੇਸ਼ਾਨ ਕਰਦਾ ਹੈ। ਇਸੇ ਕਰਕੇ ਅਸੀਂ ਮਨ ਦੇ ਸਾਹਮਣੇ ਕਮਜ਼ੋਰ ਹੋ ਜਾਂਦੇ ਹਾਂ। ਇਸ ਲਈ ਆਪਣੇ ਆਪ ਨੂੰ ਬਾਰ-ਬਾਰ ਯਾਦ ਕਰਾਓ ਕਿ ਜਿੱਥੇ ਵੀ ਮੈਂ ਧਿਆਨ ਦਿੰਦਾ ਵਾਂ ਉੱਥੇ ਹੀ ਮੇਰਾ ਮਨ ਜਾਂਦਾ ਹੈ। ਮੈਂ ਮਨ ਦਾ ਮਾਲਕ ਹਾਂ ਤੇ ਮਨ ਮੇਰਾ ਸੇਵਕ ਹੈ। ਦੂਜੀ ਗੱਲ, ਸ਼ਿਕਾਇਤਾਂ ਤੋਂ ਦੂਰ ਰਹੋ। ਸੰਸਾਰ ਸਾਡੇ ਮਨ ਦਾ ਇੱਕ ਅਨੁਮਾਨ ਹੈ। ਮਨ ਦੀ ਆਦਤ ਹੈ ਕਿ ਉਹ ਸੰਸਾਰ ਵਿੱਚ ਆਪਣੀਆਂ ਕਮੀਆਂ ਤੇ ਉਲਝਣਾਂ ਨੂੰ ਦੇਖਦਾ ਹੈ। ਤੀਸਰੀ ਗੱਲ, ਮਨ ਪ੍ਰਤੀ ਕੋਈ ਮੋਹ ਨਾ ਰੱਖੋ, ਕੋਈ ਅਟੈਚਮੈਂਟ ਨਾ ਰੱਖੋ। ਆਪਣੇ ਆਪ ਨੂੰ ਇਹ ਬਾਰ-ਬਾਰ ਯਾਦ ਕਰਾਓ ਤੇ ਅਨੁਭਵ ਦੁਆਰਾ ਮਹਿਸੂਸ ਕਰੋ ਕਿ ਮੇਰਾ ਅਸਲ ਸੁਭਾਅ ਆਨੰਦ ਤੇ ਸ਼ਾਂਤੀ ਹੈ। ਮਨ ਮੇਰੇ ਤੋਂ ਨਹੀਂ, ਮੇਰੇ ਅੰਦਰ ਪ੍ਰਗਟ ਹੋ ਰਿਹਾ ਹੈ। ਮੈਂ ਸ਼ਾਂਤੀ ਨਾਲ ਸਭ ਕੁਝ ਦੇਖ ਰਿਹਾ। ਮੈਂ ਕਦੇ ਪ੍ਰਤੀਕਿਰਿਆ ਨਹੀਂ ਕਰਦਾ। ਭਾਵ ਜੋ ਮਨ ਤੋਂ ਦੁਖੀ ਹੁੰਦਾ ਹੈ, ਮਨ ਦੀ ਸ਼ਿਕਾਇਤ ਕਰਦਾ ਹੈ, ਉਹ ਵੀ ਮਨ ਹੀ ਹੈ। ਮੈਂ ਹਮੇਸ਼ਾ ਹੀ ਸ਼ਾਂਤ ਹਾਂ, ਸਭ ਕੁਝ ਦੇਖ ਰਿਹਾ ਹਾਂ। ਇਸ ਤਰ੍ਹਾਂ ਮਨ ਪ੍ਰਤੀ ਨਿਰਲੇਪਤਾ ਤੇ ਬੈਰਾਗ ਪੈਦਾ ਹੁੰਦਾ ਹੈ ਤੇ ਅਸੀਂ ਉਸ ਸ਼ਾਂਤੀ ਨੂੰ ਮਹਿਸੂਸ ਕਰਦੇ ਹਾਂ ਜਿੱਥੇ ਸਿਰਫ ਕਾਰਵਾਈ ਹੁੰਦੀ ਹੈ, ਪ੍ਰਤੀਕਰਮ ਨਹੀਂ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿਚਲੀਆਂ ਗੱਲਾਂ ਨੂੰ ਸਮਝ ਕੇ ਤੁਸੀਂ ਆਪਣੇ ਮਨ ਦੇ ਵਿਚਾਰਾਂ ਵਿੱਚ ਉਲਝਣਾ ਬੰਦ ਕਰ ਦਿਓਗੇ ਤੇ ਹਮੇਸ਼ਾ ਸ਼ਾਂਤ ਰਹੋਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ।
ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।